I'm <laughs> not ਤੋ ਛੁੱਟੀ ਲੈ ਕੇ ਮੇਰਾ ਭਤੀਜਾ ਘਰੋਂ ਚੱਲਿਆ ਸੀ ਚੈਨਾਡੋਰ ਨੇ ਗੱਲ ਵੱਡਿਆਂ ਦਾ ਰੱਬਾ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ ਉਮਰ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀ ਅੱਜ ਪੇਪਰ ਦੇਣੇ ਸੀਗੇ ਹੁਣ ਹੁਣ ਤੇ ਕੀ ਮੰਗ ਕਰਦੇ ਚੈਨਾ ਡੋਰ ਤੇ ਕੋਈ ਨਹੀਂ ਕਾਲ ਕਰਦਾ ਰੱਬਾ ਮੈਂ ਨੋਨਸਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਪਿੰਡ ਦਾ ਰੋਲੇ ਦਾ ਨੋਨਸਮੈਂਟ ਕਰਾਇਆ ਵੀ ਚੈਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਏ ਹੋਰ ਰੱਬਾ ਇਹਨੂੰ ਪਰੇਕਾਲਾ ਕਰ ਮੈਂ ਰੱਬਾ ਆ ਮੈਂ ਕੋਈ ਸਾਡੇ ਤੋਂ ਸਾਡੇ ਰੇਲਾ ਕੀ ਨਾਮ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਪਰਮੋਦਵਤ ਦੋਰ ਚਾਇਨਾ ਦੋਰ ਨਹੀਂ ਗੱਲ ਵੱਡੇ ਸਕੂਲ ਨੂੰ ਛੁੱਟੀ ਮਿਲੀ ਸੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕੀ ਸੀ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਉਹ ਤਾਂ 15 ਸਾਲ ਦੀ ਹੈ ਜੀ ਜੀ ਇਹ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀ ਜੀ ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀ ਜੀ ਉਹਨੂੰ ਰਸਤੇ 'ਤੇ ਦੋਰ ਨੇ ਕੇ ਲਿਆ ਪਰ ਚਾਈਨਾ ਡੋਰ ਬਾਰੇ ਹੀ ਗੱਲ ਕਰ ਰਹੇ ਹਾਂ ਕਿ ਫਸਟ ਪ੍ਰਸ਼ਾਨ ਕਹਿੰਦੇ ਕਿ ਚਾਈਨਾ ਨੂੰ ਨਹੀਂ बिकਦੀ ਨਹੀਂ ਜੀ ਜਦ ਦੇ ਲੋ ਤੁਹਾਡੀ ਜਮ ਨਹੀਂ ਆ ਜੀ ਇਕਲੌਤਾ ਪੁੱਤਰ ਦੀ ਇਕੱਲੇ ਜੀ ਗੱਲਾਂ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਜੀ ਪੁੱਤ ਕੋਈ ਮੈਣ ਦੀ ਚਾਚੇ ਦੀ ਭਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਮੱਕੀ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਨੂੰ ਕੀ ਮੰਗੋ ਜੀ ਮੇਰਾ ਨਾ ਬਾਤ ਦੱਸੇਗਾ ਪਿੰਡ ਰੋਲੇ ਜੀ ਇਹ ਨਾਮਲਾ ਹੋ ਗਿਆ ਨੌਜਵਾਲ ਦੀ ਮੌਤ ਹੋ ਗਿਆ ਚైనਾ ਡੋਰ ਨਾਲ ਹਾ ਚਮਰਾੜੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤਾਂ ਨੌਜਵਾਲ 4 15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚైనਾ ਡੋਰ ਬੋਲਟ ਮੋਟਰਸਾਈਕਲ ਦੇ ਉਹ 15 16 ਸਾਲ ਆ ਜੀ ਤੇ ਉਹਦਾ ਗਰਦਨ ਕੱਟੀ ਗਈ ਉਹਦੀ ਉਹਦਾ ਮੌਤ ਹੋ ਗਈ ਇਹ ਡੋਰ ਬਹੁਤ ਵੇਖ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਿਆਦਾ ਤਾਂ ਵੇਖੀ ਨੂੰ ਮਿਲਦਾ ਕਿ ਚైనਾ ਡੋਰ ਤੇ ਪੁਲਿਸ ਪੇਸ਼ਾ ਅੱਥਰ ਕਹਿਣਾ ਕਿ ਮਰਪਈ ਹੋਈ ਹੈ ਨੱਥ ਕਹਿਣ ਨੂੰ ਹੈਈ ਬਾਈ ਨੀ ਗਰਾਉਂਡ ਲੈਵਲ ਤੇ ਨਹੀਂ ਬਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਹੁਣ ਖਲਾਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਸਾਇਰ ਰੋਲੇ ਬੰਦੇ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਨਾਮ ਜੀ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਦਾ ਇਹ ਚਾਈਨਾ ਡੋਰ ਕਰਨ ਕਿ ਇਹਨਾਂ ਫੱਲਿਆ ਹੋਇਆ ਪਿੰਡੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕੀ ਕੀ ਇਹ ਵਾਰ ਸਰਪਰਾ ਨੂੰ ਕਿੱਥੋਂ ਆਉਂਦੀ ਹੈ ਪਹਿਲੇ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਇਹ ਦੁਕਾਨ ਵਾਲੇ ਤੇ ਫਕੀਮਾਂ ਕਰਦੇ ਠੀਕ ਹੈ ਇਨਸਾਫ ਹੋਣਾ ਚਾਹੀਦਾ ਚਾਹਨਾ ਰੋੜ ਦੀ ਪਕੜ ਹੋਣੀ ਚਾਹੀਦੀ ਤੇ ਇਹ ਮੁਬੱਤਰ ਮਰਿਆ ਕਿਸੇ ਹੋਰ ਦਾ ਹੀ ਮਰੂਗਾ ਬਈ ਸਭ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾਂ ਦੇ ਕੋਲ ਇਹ ਹੋਇਆ ਜੀ ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਵਾਹ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨ ਹੈ ਜਾਂ ਬਾਹਰੋਂ ਆ ਰਹੀ ਹੈ ਦੋਰ ਬਾਹਰੋਂ ਹੀ ਆ ਸਕਦੀ ਹੈ ਜੇ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਜੇ ਗੱਲ ਕਰੀਏ ਤਾਂ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਅਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆਂ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦੰਨੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ